ਜਿਹਦਾ ਮਾਲਕ ਉਹਨੂੰ ਰੱਖਣਾ ਚਾਹੁੰਦਾ ਨਾ, ਉਹਨੂੰ ਇੱਥੇ ਕੋਈ ਬਰਬਾਦ ਨਹੀਂ ਕਰ ਸਕਦਾ, ਉਹਨੂੰ ਇੱਥੇ ਕੋਈ ਤੋੜ ਨਹੀਂ ਸਕਦਾ। ਜਿਸ ਦਾ ਸਾਹਿਬ ਡਾਢਾ ਹੋਏ, ਤਿਸ ਨੂੰ ਮਾਰ ਨਾ ਸਕੇ ਕੋਈ। ਕੋਈ ਤੁਹਾਡਾ ਵਾਲ ਵੀ ਨਹੀਂ ਵਿੰਗਾ ਕਰ ਸਕਦਾ ਜਦੋਂ ਤੱਕ ਤੁਹਾਡੇ ਸਿਰ ਤੇ ਮਾਲਕ ਦਾ ਹੱਥ ਹੈ। ਤੁਹਾਨੂੰ ਆਪਣੇ ਗੁਰੂ ਤੇ ਭਰੋਸਾ ਹੋਣਾ ਚਾਹੀਦਾ, ਤੁਹਾਡੇ ਮਨ 'ਚ ਪੱਕਾ ਵਿਸ਼ਵਾਸ ਹੋਣਾ ਚਾਹੀਦਾ ਕਿ ਮੇਰਾ ਗੁਰੂ ਹਰ ਵੇਲੇ ਮੇਰੇ ਅੰਗ ਸੰਗ ਹੈ। ਕਦੇ ਵੀ ਥੋੜ੍ਹਾ ਜਿਹਾ ਦੁੱਖ ਆ ਜਾਏ, ਥੋੜ੍ਹੀ ਤਕਲੀਫ ਆ ਜਾਏ ਤੇ ਡਰ ਨਹੀਂ ਜਾਣਾ। ਐ ਨਹੀਂ ਕਰਨਾ ਕਿ ਰੱਬ ਨੂੰ ਹੀ ਬਸ ਗੱਲਾਂ ਸੁਣਾਈ ਜਾਣੀਆਂ ਫਿਰ ਕਿ ਮੇਰੇ ਤੇ ਕਿਉਂ ਪਾਈ ਜਾਂਦਾ ਰੱਬਾ ਦੁੱਖ, ਮੈਂ ਤਾਂ ਬੜਾ ਪਾਠ ਪੂਜਾ ਕਰਦਾ। ਇਹ ਗੱਲਾਂ ਨਹੀਂ ਕਰਨੀਆਂ ਪਰਮਾਤਮਾ ਦੇ ਅੱਗੇ ਜਾ ਕੇ। ਕਦੇ ਵੀ ਆਪਣੀ ਜ਼ਿੰਦਗੀ 'ਚ ਡਰਨਾ ਨਹੀਂ, ਆਪਣੇ ਮਨ ਨੂੰ ਹਮੇਸ਼ਾ ਇਹੋ ਤਸੱਲੀ ਦੇਣੀ ਹੈ ਤੇ ਮਨ ਨੂੰ ਇਹੋ ਹੌਸਲਾ ਦੇਣਾ ਕਿ ਮੇਰਾ ਮਾਲਕ ਬੈਠਾ, ਮੇਰਾ ਇੱਥੇ ਕੋਈ ਕੁਛ ਨਹੀਂ ਵਿਗਾੜ ਸਕਦਾ। ਜੇ ਮੇਰੀ ਅੱਜ ਸਾਰੇ ਬਾਂਹ ਛੱਡ ਕੇ ਜਾ ਰਹੇ ਆ, ਕੋਈ ਗੱਲ ਨਹੀਂ, ਮੈਨੂੰ ਮੇਰੇ ਮਾਲਕ ਦਾ ਹੀ ਓਟ ਆਸਰਾ, ਮੇਰਾ ਗੁਰੂ ਮੇਰੇ ਨਾਲ ਬੈਠਾ, ਮੈਨੂੰ ਕਿਸੇ ਦੀ ਲੋੜ ਹੀ ਨਹੀਂ ਹੈਗੀ। ਇੰਨੇ ਮਜ਼ਬੂਤ ਬਣ ਜਾਓਗੇ ਨਾ ਜਦੋਂ ਅੰਦਰੋਂ ਇੰਨੇ ਮਜ਼ਬੂਤ ਬਣ ਜਾਓਗੇ ਨਾ ਕਿ ਗੁਰੂ ਤੇ ਪੱਕਾ ਵਿਸ਼ਵਾਸ ਕਰਕੇ ਬਹਿ ਜਾਓਗੇ ਕਿ ਮੇਰਾ ਗੁਰੂ ਮੇਰੇ ਨਾਲ ਗਲਤ ਨਹੀਂ ਕਰ ਸਕਦਾ। ਫਰਕ ਨਹੀਂ ਪੈਂਦਾ ਜਿੱਦਾਂ ਦਾ ਮਰਜ਼ੀ ਸਮਾਂ ਚੱਲਦਾ ਹੋਵੇ, ਹੋ ਸਕਦਾ ਬਹੁਤ ਔਖਾ ਸਮਾਂ ਆਇਆ ਹੋਵੇ ਤੁਹਾਡੇ ਸਿਰ ਤੇ ਕਿ ਤੁਹਾਨੂੰ ਅੱਗੇ ਦਾ ਕੁਝ ਵੀ ਨਾ ਪਤਾ ਲੱਗਦਾ ਹੋਵੇ ਤੇ ਤੁਹਾਡੇ ਮਨ 'ਚ ਸਿਰਫ ਗਲਤ ਖਿਆਲ ਹੀ ਆਉਂਦੇ ਹੋਣ। ਇੱਕ ਸਵਾਲ ਬੜਾ ਘੁੰਮਦਾ ਦਿਮਾਗ 'ਚ ਕਿ ਰੱਬ ਨੇ ਮੇਰੇ ਨਾਲ ਹੀ ਕਿਉਂ ਕੀਤਾ। ਅਕਸਰ ਦੇਖ ਲੈਣਾ ਜਦੋਂ ਸਿਰ ਤੇ ਬਹੁਤ ਔਖਾ ਸਮਾਂ ਆਇਆ ਹੁੰਦਾ ਨਾ, ਠੀਕ ਆ ਕਿਸੇ ਦੀਆਂ ਗੱਲਾਂ ਦੀ ਪਰਵਾਹ ਨਾ ਕਰਿਆ ਕਰੋ, ਪਰ ਆਪਣੇ ਮਨ 'ਚ ਵੀ ਬੰਦੇ ਦੇ ਇਹ ਸਵਾਲ ਜ਼ਰੂਰ ਆਉਂਦਾ ਕਿ ਰੱਬ ਨੇ ਮੇਰੇ ਨਾਲ ਹੀ ਕਿਉਂ ਕੀਤਾ। ਮੈਂ ਤਾਂ ਕਦੀ ਕਿਸੇ ਦਾ ਮਾੜਾ ਕੀਤਾ ਨਹੀਂ, ਮੈਂ ਤਾਂ ਚੰਗੇ ਪਾਸੇ ਜਾਂਦਾ, ਚੰਗਾ ਹੀ ਬੋਲਦਾ, ਚੰਗਾ ਹੀ ਕਰਦਾ, ਕਿਸੇ ਦਾ ਮਾੜਾ ਕਰਨ ਲੱਗੇ ਡਰਦਾ ਵੀ ਹਾਂ, ਫਿਰ ਵੀ ਇੰਨਾ ਜ਼ਿਆਦਾ ਮੇਰੇ ਨਾਲ ਕਿਉਂ ਮਾੜਾ ਹੋ ਗਿਆ। ਤੇ ਉਦੋਂ ਆਪਣੇ ਮਨ ਨੂੰ, ਆਪਣੇ ਦਿਲ ਨੂੰ ਇੱਕੋ ਹੀ ਤਸੱਲੀ ਦੇਣੀ ਹੈ, ਇੱਕੋ ਹੀ ਹੌਸਲਾ ਦੇਣਾ ਕਿ ਮੇਰਾ ਗੁਰੂ ਗਲਤ ਨਹੀਂ ਕਰ ਸਕਦਾ। ਜੇ ਕੁਝ ਗਲਤ ਹੋ ਗਿਆ ਨਾ ਅੱਜ, ਤੇ ਹਮੇਸ਼ਾ ਉਹਦਾ ਦੂਜਾ ਪੱਖ ਸੋਚ ਲਿਆ ਕਰੋ ਕਿ ਸ਼ਾਇਦ ਬਹੁਤ ਜ਼ਿਆਦਾ ਗਲਤ ਹੋਣਾ ਸੀ, ਪਤਾ ਨਹੀਂ ਫਿਰ ਮੈਂ ਕੀ ਕਰਦਾ, ਮੇਰੇ ਗੁਰੂ ਨੇ ਤਾਂ ਮੈਨੂੰ ਬਚਾ ਲਿਆ ਹੱਥ ਦੇ ਕੇ। ਹਮੇਸ਼ਾ ਇਹ ਸੋਚਿਆ ਕਰੋ, ਚੰਗਿਆਂ ਨਾਲ ਚੰਗਾ ਹੀ ਹੁੰਦਾ, ਇਹ ਗੱਲ ਯਾਦ ਰੱਖਿਆ ਕਰੋ, ਮਾੜਾ ਨਹੀਂ ਜੇ ਹੋ ਸਕਦਾ। ਸੋ ਠੀਕ ਆ, ਅੱਜ ਨਾ ਸਮਝ ਆਵੇ ਉਹ ਗੱਲ ਵੱਖਰੀ ਹੈ, ਪਰ ਜਦੋਂ ਸਮਾਂ ਲੰਘਦਾ ਨਾ ਉਦੋਂ ਬੰਦੇ ਨੂੰ ਆਪੇ ਪਤਾ ਲੱਗ ਜਾਂਦਾ ਗੁਰੂ ਨੇ ਕੁਛ ਵੀ ਗਲਤ ਨਹੀਂ ਕੀਤਾ, ਉਹਨੇ ਤਾਂ ਹਮੇਸ਼ਾ ਬਚਾਇਆ ਹੀ ਹੈ। ਸਾਨੂੰ ਕੀ ਪਤਾ ਆਪਾਂ ਤਾਂ ਕਿੰਨੇ ਔਖੇ ਰਾਹ ਤੇ ਚੱਲ ਪੰਨੇ, ਅੱਗੇ ਖਾਈ ਹੁੰਦੀ ਸਮੁੰਦਰਾਂ ਦੀ, ਪਰਮਾਤਮਾ ਹੱਥ ਦੇ ਕੇ ਬਚਾ ਲੈਂਦਾ ਆਪਣੇ ਭਗਤ ਨੂੰ। ਲੱਖ ਦਰਵਾਜ਼ਾ ਵੀ ਤੁਹਾਡੇ ਲਈ ਦੁਨੀਆ ਨੇ ਬੰਦ ਕਰਤਾ ਹੋਵੇ ਨਾ, ਕੱਲੇ ਕੱਲੇ ਬੰਦੇ ਨੇ ਤੁਹਾਡੀ ਬਾਂਹ ਛੱਡਤੀ ਹੋਵੇ, ਪਰ ਜਦੋਂ ਉਹ ਆਪਣੀ ਕਿਰਪਾ ਕਰਨ ਤੇ ਆ ਗਿਆ ਨਾ, ਲੱਖ ਛੱਡੋ ਕਰੋੜਾਂ ਦਰਵਾਜ਼ੇ ਖੋਲ੍ਹ ਦੇਣੇ ਤੁਹਾਡੇ ਲਈ। ਉਹਦੀ ਮਿਹਰ ਹੋ ਗਈ ਨਾ ਤਾਂ ਉਹਨੇ ਦੁਨੀਆ ਭਰ ਦੇ ਸੁੱਖ ਖਜ਼ਾਨੇ ਤੁਹਾਡੇ ਲਈ ਅੱਗੇ ਕਰ ਦੇਣੇ ਆ ਕਿ ਜਿੰਨੇ ਮਰਜ਼ੀ ਸੁੱਖ ਭੋਗ ਹੋਣ, ਡਰਨਾ ਹੀ ਨਹੀਂ। ਮੈਂ ਕਹਿੰਦਾ ਬਾਬਾ ਦੀਪ ਸਿੰਘ ਤੇ ਭਰੋਸਾ ਰੱਖੋ, ਦੇਖਣਾ ਬਹੁਤ ਚੰਗਾ ਹੋਏਗਾ। ਇਹ ਸਮਝ ਲਓ ਹੁਣ ਕਿ ਦੁੱਖ ਨਿਕਲ ਗਏ, ਜਿੰਨਾ ਦੁੱਖ ਆਇਆ ਆਇਆ ਸੀ ਨਿਕਲ ਗਿਆ ਮਾਲਕ ਦਾ ਨਾਮ ਲੈ ਕੇ। ਹੁਣ ਅਗਲਾ ਸਮਾਂ ਜਿਹੜਾ ਬਾਬਾ ਦੀਪ ਸਿੰਘ ਜੀ ਤੁਹਾਡੀ ਜ਼ਿੰਦਗੀ 'ਚ ਲੈ ਕੇ ਆਉਣਗੇ ਨਾ, ਬੜਾ ਚੰਗਾ ਲੈ ਕੇ ਆਉਣਗੇ। ਦੇਖਣਾ ਆਪਣੇ ਆਪ ਹੀ ਜਿਹੜੇ ਕੰਮ ਫਸੇ ਨਾ ਆਪਣੇ ਆਪ ਬਣੀ ਜਾਣੇ ਆ। ਤੁਸੀਂ ਸਵੇਰੇ ਉੱਠਦੇ ਆਪ ਹੀ ਕਹਿਣਾ ਕਿ ਬਾਬਾ ਦੀਪ ਸਿੰਘ ਜੀ ਇਹ ਤਾਂ ਚੀਜ਼ ਹੀ ਨਾਮੁਮਕਿਨ ਸੀ, ਇਹ ਤਾਂ ਮੈਂ ਕਦੇ ਸੋਚਿਆ ਹੀ ਨਹੀਂ ਸੀ ਮੈਨੂੰ ਮਿਲੇਗੀ, ਤੁਸੀਂ ਪਲਾਂ ਦੇ ਵਿੱਚ ਮੇਰੀ ਝੋਲੀ ਪਾ ਦਿੱਤੀ ਹੈ।
ਇੰਨੇ ਖਜ਼ਾਨੇ ਪਾਣੇ ਤੁਹਾਡੀ ਝੋਲੀ 'ਚ, ਇੰਨੇ ਸੁੱਖ ਲੈ ਕੇ ਆਣੇ ਤੁਹਾਡੀ ਜ਼ਿੰਦਗੀ 'ਚ। ਇਹ ਪ੍ਰੀਖਿਆਵਾਂ ਦਾ ਸਮਾਂ ਜਦੋਂ ਖਤਮ ਹੁੰਦਾ ਨਾ, ਜਦੋਂ ਔਖੇ ਇਮਤਿਹਾਨ ਤੁਸੀਂ ਪਾਰ ਕਰਦੇ ਉਹਦਾ ਨਾਮ ਲੈ ਕੇ, ਤਾਂ ਅੱਗੇ ਫਿਰ ਸੁੱਖਾਂ ਦੇ ਰਸਤੇ ਸ਼ੁਰੂ ਹੋ ਜਾਂਦੇ ਆ। ਇੰਨੇ ਖਜ਼ਾਨੇ ਭਰ ਦਿੰਦਾ ਮਾਲਕ ਤੁਹਾਡੀ ਜ਼ਿੰਦਗੀ 'ਚ ਜਿਹੜੇ ਕਦੇ ਮੁੱਕ ਹੀ ਨਹੀਂ ਸਕਦੇ। ਕਦੇ ਵੀ ਸ਼ੱਕ ਨਹੀਂ ਕਰਨਾ ਆਪਣੇ ਮਾਲਕ ਤੇ, ਕਦੇ ਵੀ ਨਹੀਂ ਕਰਨਾ। ਭਰੋਸਾ ਰੱਖੋ, ਸਭ ਕੁਝ ਵਧੀਆ ਹੋਏਗਾ। ਜਿਹੜੇ ਸੱਚੇ ਦਿਲੋਂ ਪਿਆਰ ਕਰਦੇ ਬਾਬਾ ਦੀਪ ਸਿੰਘ ਦੇ ਨਾਲ, ਉਹ ਜ਼ਰੂਰ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ।